ਸ਼ਹੀਦ ਪਰਮਜੀਤ ਸਿੰਘ ਦੀ ਸ਼ਹਾਦਤ ਨੂੰ ਪੂਰਾ ਦੇਸ਼ ਸਲਾਮ ਕਰ ਰਿਹਾ ਤੇ ਵੱਡੇ ਵੱਡੀਆਂ ਪਾਰਟੀਆਂ ਦੇ ਜੋ ਵੱਡੇ ਲੀਡਰ ਨੇ, ਉਹ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਰਹੇ ਨੇ। ਪਰ ਆਖਿਰ ਪਰਮਜੀਤ ਸਿੰਘ ਦੇ ਕੀ ਸੁਪਨੇ ਸਨ, ਆਪਣੇ ਬੱਚਿਆਂ ਦਾ ਉਹ ਕਿਹੋ ਜਿਹਾ ਭਵਿੱਖ ਚਾਹੁੰਦੇ ਸਨ? ਉਹਨਾਂ ਦੇ ਬੱਚੇ ਮੇਰੇ ਨਾਲ ਨੇ ਇਸ ਵੇਲੇ ਸ਼ਹੀਦ ਦੇ। ਅ, ਸਭ ਤੋਂ ਪਹਿਲਾਂ ਉਹਨਾਂ ਦੇ ਬੇਟੇ ਨਾਲ ਗੱਲ ਕਰਦੇ ਹਾਂ। ਤੁਸੀਂ ਆਪਣਾ ਨਾਮ ਦੱਸੋ ਤੇ ਇਹ ਦੱਸੋ ਕਿ ਅ, ਤੁਸੀਂ ਕੀ ਸੋਚਿਆ ਸੀ ਵੱਡੇ ਹੋ ਕੇ ਕੀ ਬਣੋਗੇ, ਪਾਪਾ ਕੀ ਚਾਹੁੰਦੇ ਸੀ?
ਮੇਰਾ ਨਾਮ ਸਾਹਿਲਦੀਪ ਸਿੰਘ ਹੈ। ਮੈਂ ਵੱਡਾ ਹੋ ਕੇ ਵੱਡਾ ਅਫਸਰ ਬਣਨਾ ਚਾਹੁੰਦਾ ਹਾਂ।
ਤੁਸੀਂ ਚਾਹੁੰਦੇ ਹੋ ਕਿ ਜਿਸ ਤਰ੍ਹਾਂ ਤੁਹਾਡੇ ਪਾਪਾ ਬਹਾਦਰ ਸੀ, ਆਰਮੀ ਦੇ ਵਿੱਚ ਗਏ, ਤੁਸੀਂ ਵੀ ਆਰਮੀ 'ਚ ਜਾਓ?
ਚਾਹਤੇ ਹੂੰ।
ਖੁਸ਼ਦੀਪ ਕੌਰ ਉਹਨਾਂ ਦੀ ਬੇਟੀ, ਉਹਦੇ ਤੋਂ ਜਾਣਦੇ ਹਾਂ ਕਿ ਤੁਸੀਂ ਦੱਸੋ ਪਾਪਾ ਕੀ ਚਾਹੁੰਦੇ ਸੀ ਔਰ ਤੁਸੀਂ ਆਪਣੇ ਪਾਪਾ ਲਈ ਕੀ ਕਰਨਾ ਚਾਹੁੰਦੇ ਹੋ ਵੱਡੇ ਹੋ ਕੇ?
बड़ी ऑफिसर बनना चाहती हूँ।
ਉਹਨਾਂ ਦੀ ਵੱਡੀ ਬੇਟੀ ਹੈ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੱਸੋ ਕਿ ਪਾਪਾ ਦੇ ਨਾਲ ਅਕਸਰ ਫੋਨ 'ਤੇ ਗੱਲਬਾਤ ਹੁੰਦੀ ਹੋਏਗੀ, ਆਖਰੀ ਵਾਰ ਕਦੋਂ ਗੱਲ ਹੋਈ ਸੀ ਔਰ ਕੀ ਕਿਹਾ ਸੀ ਉਹਨਾਂ ਨੇ?
ਆਖਰੀ ਵਾਰ ਸੰਡੇ ਨੂੰ ਗੱਲ ਹੋਈ ਸੀ ਅਤੇ ਪਾਪਾ ਨੇ ਕਿਹਾ ਸੀ ਕਿ ਮੈਂ ਇਸ ਟੈਨ ਮਾਰਚ ਨੂੰ ਪਾਪਾ ਨੇ ਕਿਹਾ ਸੀ ਕਿ ਮੈਂ ਆ ਜਾਣਾ ਵਾ ਅਤੇ ਬਸ ਇਹੋ ਹੀ ਕਿਹਾ।
ਕੋਈ ਜਿਸ ਤਰ੍ਹਾਂ ਹਰ ਬੱਚੇ ਨੂੰ ਆਪਣੇ ਪਾਪਾ ਤੋਂ ਉਮੀਦ ਹੁੰਦੀ ਹੈ ਕਿ ਜਦੋਂ ਆਉਣਗੇ ਅਸੀਂ ਇੱਥੇ ਜਾਵਾਂਗੇ ਜਾਂ ਫਿਰ ਆਹ ਸਮਾਨ ਲੈ ਕੇ ਦੇਣਗੇ, ਤੁਸੀਂ ਕੋਈ ਐਸੀ ਚੀਜ਼ ਜਿਹੜੀ ਚਾਹੁੰਦੇ ਹੋ ਕਿ ਜਦੋਂ ਪਾਪਾ ਆਉਣਗੇ ਅਸੀਂ ਆਹ ਚੀਜ਼ ਲੈ ਕੇ ਆਵਾਂਗੇ?
ਇਹੋ ਹੀ ਕਿ ਘਰ ਕੰਪਲੀਟ ਕਰਕੇ ਕਿ ਉੱਥੇ ਪਾਪਾ ਆਉਣਗੇ, ਇਸ ਵਾਰ ਪੂਰਾ ਘਰ ਕੰਪਲੀਟ ਕਰਾਂਗੇ ਅਤੇ ਫਿਰ ਇਸ ਵਾਰ ਉੱਥੇ ਰਵਾਂਗੇ, ਕਿ ਫਿਰ ਇੱਥੋਂ ਸਕੂਲ ਜਾਇਆ ਕਰਾਂਗੇ, ਉੱਥੋਂ ਬਹੁਤ ਪ੍ਰੋਬਲਮ ਆਉਂਦੀ ਹੈ ਨਾ, ਇਸ ਕਰਕੇ।
ਇਹ ਆਖਰੀ ਸਵਾਲ, ਪਾਪਾ ਨੇ ਕੀ ਸੁਪਨਾ ਦੇਖਿਆ ਸੀ ਤੁਹਾਡੇ ਲਈ ਜਿਹੜਾ ਤੁਸੀਂ ਹੁਣ ਪੂਰਾ ਕਰਕੇ ਉਹਨਾਂ ਨੂੰ ਅਸਲੀ ਜਿਹੜੀ ਸ਼ਰਧਾਂਜਲੀ ਹੈ ਦੇਣਾ ਚਾਹੋਗੇ?
ਮੇਰੇ ਪਾਪਾ ਦਾ ਸੁਪਨਾ ਸੀ ਕਿ ਮੈਂ ਇੱਕ ਵੱਡੀ ਆਫਿਸਰ ਬਣਾ, ਕਿ ਉਹਨਾਂ ਦਾ ਇਹੋ ਹੀ ਸੁਪਨਾ। ਮੈਂ ਹੁਣ ਉਹਨੂੰ ਕੋਸ਼ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਦਾ ਸੁਪਨਾ ਪੂਰਾ ਕਰ ਸਕਾਂ।
ਇਹ ਹਨ ਸ਼ਹੀਦ ਪਰਮਜੀਤ ਸਿੰਘ ਜੀ ਦੇ ਬੱਚੇ। ਇਹਨਾਂ ਦਾ ਇਹੀ ਕਹਿਣਾ ਹੈ ਕਿ ਇਹਨਾਂ ਦੇ ਪਾਪਾ ਦਾ ਇਹ ਸੁਪਨਾ ਸੀ ਕਿ ਬੱਚੇ ਪੜ੍ਹ ਲਿਖ ਕੇ ਵੱਡੇ ਆਫੀਸਰ ਬਣਨ ਔਰ ਬੇਟੇ ਦਾ ਕਹਿਣਾ ਹੈ ਕਿ ਜੇਕਰ ਉਹਨੂੰ ਆਰਮੀ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਤਾਂ ਉਹ ਜ਼ਰੂਰ ਜਾਏਗਾ। ਔਰ ਜੋ ਉਮੀਦਾਂ ਅ, ਪਰਮਜੀਤ ਸਿੰਘ ਨੂੰ ਆਪਣੇ ਬੱਚਿਆਂ ਤੋਂ ਸੀ, ਉਹ ਬੱਚਿਆਂ ਦਾ ਕਹਿਣਾ ਕਿ ਉਹ ਉਮੀਦਾਂ ਨੂੰ ਪੂਰਾ ਕਰਕੇ ਆਪਣੇ ਪਿਤਾ ਨੂੰ ਅਸਲੀ ਸ਼ਰਧਾਂਜਲੀ ਜਿਹੜੀ ਹੈ ਉਹ ਦੇਣਗੇ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Tarn Taran.